ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ। ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭੈਣ ਜੀ, ਭੈਣ ਪਰਮਜੀਤ ਕੌਰ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜਿਹੜੇ ਬਹੁਤ ਵਧੀਆ ਸਾਡੀਆਂ ਵੀਡੀਓ, ਸਾਡੀਆਂ ਰੀਲਾਂ ਵਿੱਚ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ, ਜਿਨ੍ਹਾਂ ਨੇ ਕਿ ਸਾਡੀ ਹਰ ਵੀਡੀਓ ਦੇ ਵਿੱਚ ਬਹੁਤ ਚੰਗਾ ਕਮੈਂਟ ਕੀਤਾ, ਧੰਨਵਾਦ ਲਿਖਿਆ, thank you ਲਿਖਿਆ। ਬਹੁਤ ਬਹੁਤ ਭੈਣੇ ਤੁਹਾਡਾ ਦਿਲੋਂ ਧੰਨਵਾਦ ਜੋ ਤੁਸੀਂ ਇੰਨਾ ਮੈਨੂੰ ਪਿਆਰ ਕਰਦੇ ਆ। ਇੱਕ ਸਾਡੇ ਹੋਰ ਭੈਣ ਪਰਮਜੀਤ ਵਾ, ਉਹਨਾਂ ਦਾ ਵੀ ਨਾਮ ਪਰਮਜੀਤ ਹੀ ਵਾ, ਉਹ ਵੀ ਸਾਨੂੰ ਬਹੁਤ ਚੰਗਾ, ਬੜਾ ਵਧੀਆ ਸਾਡੀਆਂ ਵੀਡੀਓ ਤੇ ਕਮੈਂਟ ਕਰਦੇ ਆ, ਸਾਡਾ ਜਿਹੜਾ ਵਾ ਹੌਸਲਾ ਵਧਾਉਂਦੇ ਆ। ਸੋ ਭੈਣੇ ਤੁਹਾਡਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਜੋ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਆ, ਤੇ ਤੁਹਾਡੀ ਹੀ ਬਦੌਲਤ ਜਿਹੜੇ ਅਸੀਂ ਆ, ਅਸੀਂ ਤੁਹਾਡੇ ਇੰਨੇ ਪਿਆਰ ਜੋ ਤੁਹਾਨੂੰ ਸਾਨੂੰ ਮਿਲਦਾ ਵਾ, ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਆ ਕਿ ਜੋ ਤੁਸੀਂ ਮੈਨੂੰ ਇੰਨਾ ਪਿਆਰ ਕਰਦੀਆਂ ਮੇਰੀਆਂ ਭੈਣਾਂ, ਹਨਾ। ਤੇ ਅੱਜ ਦੀ ਆਪਾਂ ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ, ਅੱਜ ਆਪਾਂ ਵੀਡੀਓ ਵੀ ਅੱਜ ਦੀ ਵੀ ਆਪਾਂ ਸਕਿਨ ਦੇ ਅਕੋਰਡਿੰਗ ਹੀ ਲੈ ਕੇ ਆਏ ਆ। ਕਿਸ ਤਰ੍ਹਾਂ ਸਿਆਲ ਦੇ ਵਿੱਚ ਘਰ ਦੇ ਵਿੱਚ ਹੀ ਆਪਾਂ ਆਪਣੀ ਸਕਿਨ ਨੂੰ ਜਿਹੜਾ ਨਾ ਇੱਕ ਸੋਹਣਾ ਜਿਹਾ ਗਲੋ ਵੀ ਦੇ ਸਕਦੇ ਆ ਤੇ ਵਧੀਆ ਜਿਹਾ ਸਕਿਨ ਦਾ ਧਿਆਨ ਵੀ ਰੱਖ ਸਕਦੇ ਆ। ਸਿਆਲ ਦਾ ਹੁਣ ਟਾਈਮ ਆ ਤੇ ਇੱਧਰ ਆਪਾਂ ਲੈ ਲਿਆ ਵਾ ਦਹੀਂ। ਇੱਧਰ ਮੈਂ ਕੋਈ ਇੱਕ ਚਮਚ ਦੇ ਲਾਗੇ ਬੰਨੇ ਦਹੀਂ ਲਿਆ ਵਾ। ਦੇਖੋ, ਇੱਕ ਚਮਚ ਆਪਾਂ ਦਹੀਂ ਦਾ ਲੈ ਲਿਆ। ਇਹਦੇ ਵਿੱਚ ਹੁਣ ਆਪਾਂ ਇੱਕ ਚੀਜ਼ ਹੋਰ ਮਿਕਸ ਕਰਾਂਗੇ ਤੇ ਅੱਜ ਆਪਾਂ ਕਰਾਂਗੇ ਇੱਕ ਘਰ ਦੇ ਵਿੱਚ ਹੀ ਬੜਾ ਹੀ ਵਧੀਆ ਤੇ ਫਟਾਫਟ ਦਸ ਤੋਂ ਪੰਦਰਾਂ ਮਿੰਟਾਂ 'ਚ ਹੋਣ ਵਾਲਾ ਫੇਸ਼ੀਅਲ। ਇੱਧਰ ਮੈਂ ਜਿਹੜਾ ਵਾ ਪਾਊਡਰ ਦੁੱਧ ਲਿਆ ਵਾ। ਪਾਊਡਰ ਦੁੱਧ ਵੀ ਜਿਹੜਾ ਆਪਾਂ ਕੁਛ ਜਿਸ ਤਰ੍ਹਾਂ ਚਾਹ ਵਾਲਾ ਜਿਹੜਾ ਚਮਚ ਹੁੰਦਾ ਉਹ ਪਾਉਣਾ ਵਾ, ਇੰਨਾ ਕੁ ਆਪਾਂ ਇਹਦੇ ਵਿੱਚ ਪਾਊਡਰ ਦੁੱਧ ਪਾ ਲੈਣਾ ਵਾ, ਠੀਕ ਹੈ। ਦੋਵਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਨ ਤੋਂ ਪਹਿਲਾਂ ਇੱਕ ਚੀਜ਼ ਆਪਾਂ ਇਹਦੇ 'ਚ ਹੋਰ ਪਾਉਣੀ ਆ। ਪਹਿਲਾਂ ਮੈਂ ਇਹਨੂੰ ਮਿਕਸ ਹੀ ਕਰ ਲੈਣੀ ਆ। ਦੇਖੋ, ਚੰਗੀ ਤਰ੍ਹਾਂ ਮੈਂ ਇਹਨੂੰ ਮਿਕਸ ਕਰ ਲਿਆ ਵਾ। ਇਹ ਬੜੀ ਸੋਹਣੀ, ਬੜੀ ਵਧੀਆ ਇੱਕ ਵਧੀਆ ਜੀ ਕਰੀਮ ਬਣ ਕੇ ਤਿਆਰ ਹੋ ਜਾਂਦੀ ਆ। ਸਿਆਲ ਦੇ ਵਿੱਚ ਸਾਡੇ ਸਕਿਨ ਜਿਹੜੀ ਆ ਨਾ ਬੜੀ ਰੁੱਖੀ ਰੁੱਖੀ ਹੋ ਜਾਂਦੀ ਆ। ਸਭ ਤੋਂ ਪਹਿਲਾਂ ਤੇ ਆਪਾਂ ਅੱਜ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂਗੇ ਕਿ ਅਸਲ ਦੇ ਵਿੱਚ ਫੇਸ਼ੀਅਲ ਹੁੰਦਾ ਕੀ ਆ। ਅਸੀਂ ਹਮੇਸ਼ਾ ਪਾਰਲਰ ਤੇ ਜਾ ਕੇ ਫੇਸ਼ੀਅਲ ਕਰਵਾਉਂਦੇ ਆ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਫੇਸ਼ੀਅਲ ਅਸੀਂ ਕਿਉਂ ਕਰਵਾਉਂਦੇ, ਕਿਸ ਲਈ ਕਰਵਾਉਂਦੇ, ਫੇਸ਼ੀਅਲ ਦਾ ਮਕਸਦ ਕੀ ਹੁੰਦਾ ਵਾ। ਅਸੀਂ ਫੇਸ਼ੀਅਲ ਖਾਲੀ ਸੁਣਿਆ ਵਾ ਕਿ ਸਾਡੀ ਮੂੰਹ ਨੂੰ ਸੋਹਣਾ ਬਣਾਉਂਦਾ ਵਾ। ਅਸਲ ਦੇ ਵਿੱਚ ਫੇਸ਼ੀਅਲ ਹੁੰਦਾ ਵਾ ਮਸਾਜ ਇੱਕ।
ਉਹ ਮਸਾਜ ਜਿਹੜੀ ਕਿ ਜਿਸ ਤਰ੍ਹਾਂ ਆਪਾਂ ਆਪਣੇ ਸਰੀਰ ਨੂੰ ਥਕਾਵਟ ਹੋ ਜਾਂਦੀ ਤੇ ਆਪਣੇ ਸਰੀਰ ਨੂੰ ਆਪਾਂ ਤੇਲ ਦੀ ਮਾਲਿਸ਼ ਕਰਾਉਂਦੇ ਜਾਂ ਆਪਾਂ ਘਟਵਾਉਂਦੇ ਆ ਕਿਸੇ ਕੋਲੋਂ, ਹਨਾ, ਤੇ ਸਾਡੀ ਜਿਹੜੀ ਆ ਬਾਡੀ ਦੀ ਥਕਾਵਟ ਲੱਥ ਜਾਂਦੀ ਆ। ਇਸ ਤਰ੍ਹਾਂ ਹੀ ਸਾਡੇ ਮੂੰਹ ਵੀ ਜਿਹੜਾ ਵਾ ਉਹਨੂੰ ਵੀ ਇੱਕ ਥਕਾਵਟ ਹੋ ਜਾਂਦੀ ਬਾਰ-ਬਾਰ, ਜਦੋਂ ਅਸੀਂ ਕਦੀ ਕੋਈ ਮੇਕਅਪ ਕਰਦੇ ਆ, ਕਦੀ ਅਸੀਂ ਧੁੱਪੇ ਹੁੰਨੇ, ਕਦੀ ਛਾਵੇਂ ਹੁੰਨੇ, ਕਦੀ ਗਰਮ ਪਾਣੀ, ਕਦੀ ਕੁਛ ਮਿੱਟੀ ਘੱਟਾ, ਉਹ ਇੱਕ ਉਹਦੀ ਥਕਾਵਟ ਹੋ ਜਾਂਦੀ ਚਿਹਰੇ ਨੂੰ। ਉਹਦੀ ਥਕਾਵਟ ਨੂੰ ਦੂਰ ਕਰਨ ਵਾਸਤੇ, ਤਾਂ ਕਿ ਉਹਦੀ ਥਕਾਵਟ ਦੂਰ ਹੋਵੇ ਤੇ ਸਕਿਨ ਜਿਹੜਾ ਵਧੀਆ ਜਿਹਾ ਗਲੋ ਕਰੇ, ਉਹਦੇ ਲਈ ਆਪਾਂ ਕਰਦੇ ਹਾਂ ਫੇਸ਼ੀਅਲ। ਫੇਸ਼ੀਅਲ ਅਸਲ 'ਚ ਇੱਕ ਤਰ੍ਹਾਂ ਦੀ ਇੱਕ ਮਸਾਜ ਹੁੰਦੀ ਆ। ਜ਼ਰੂਰੀ ਨਹੀਂ ਕਿ ਤੁਸੀਂ ਪਾਰਲਰ ਤੇ ਹੀ ਜਾ ਕੇ ਫੇਸ਼ੀਅਲ ਕਰਾਓ, ਤੁਸੀਂ ਇਹਨੂੰ ਘਰ ਵਿੱਚ ਵੀ ਕਰ ਸਕਦੇ, ਕਿਉਂਕਿ ਇੱਕ ਮਸਾਜ ਆ। ਮਸਾਜ ਤੁਸੀਂ ਘਰ ਕਰ ਸਕਦੇ ਹੋ ਔਰ ਮਸਾਜ ਕਰਨ ਦੇ ਬਹੁਤ ਤਰੀਕੇ ਹੁੰਦੇ ਆ। ਦੇਖੋ ਇੱਧਰ ਜਿਹੜੀ ਮੈਂ ਕਰੀਮ ਬਣਾਈ ਆ, ਇਹ ਬੜੀ ਹੀ ਵਧੀਆ ਕਰੀਮ ਬਣ ਕੇ ਜਿਹੜੀ ਆ ਤਿਆਰ ਹੋ ਗਈ ਆ। ਇਹ ਵਾ ਨੈਚੁਰਲ ਤਰੀਕੇ ਦੀ ਕਰੀਮ, ਇਹ ਵਾ ਘਰ ਦੇ ਵਿੱਚ ਰਸੋਈ ਦੇ ਵਿੱਚ ਸਮਾਨ ਚੋਂ ਲੈਣ ਲੈ ਕੇ ਆਪਾਂ ਥੋੜ੍ਹੀ ਜਿਹੀ ਚੀਜ਼ ਤੇ ਉਹਦੇ ਨਾਲ ਆਪਾਂ ਕਰੀਮ ਬਣਾ ਲਈ। ਇਸ ਤੋਂ ਬਾਅਦ ਆ ਮੈਂ ਜਿਹੜੀ ਲਈ ਆ ਇੱਧਰ ਵੈਸਲੀਨ ਲਈ ਆ, ਜਿਹਨੂੰ ਆਪਾਂ ਪੈਟਰੋਲੀਅਮ ਜਲੀ ਬੋਲਦੇ ਆ, ਠੀਕ ਆ। ਥੋੜ੍ਹੀ ਜਿਹੀ ਮੈਂ ਹੱਥ ਦੇ ਉਂਗਲ ਦੇ ਨਾਲ ਇਹਦੇ ਵਿੱਚ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਵੈਸਲੀਨ ਜਿਹੜੀ ਆ ਮਿਕਸ ਕਰ ਲਾਂਗੇ। ਜਦੋਂ ਆਪਾਂ ਇਹਦੇ ਵਿੱਚ ਵੈਸਲੀਨ ਮਿਕਸ ਕਰਾਂਗੇ ਤੇ ਫਿਰ ਆਪਾਂ ਆਪਣੇ ਹੱਥ ਦੀ ਮਦਦ ਲਵਾਂਗੇ, ਕਿਉਂਕਿ ਵੈਸਲੀਨ ਨੂੰ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਵਾ ਸਾਰਾ ਮਿਕਸ ਕਰ ਲੈਣਾ ਵਾ ਸਾਰੀ ਕਰੀਮ ਦੇ ਵਿੱਚ। ਦੇਖੋ ਤੁਸੀਂ ਜਦੋਂ ਵੀ ਇਹ ਕਰੀਮ ਬਣਾਓਗੇ ਨਾ, ਤੁਹਾਨੂੰ ਖੁਦ ਆਪਣੇ ਆਪ ਨੂੰ ਲੱਗਣਾ ਵਾ ਕਿ ਮਤਲਬ ਤੁਹਾਡਾ ਜੀ ਕਰਨਾ ਕਿ ਮੈਂ ਇਹ ਵਾਲਾ ਫੇਸ਼ੀਅਲ ਜਿਹੜਾ ਵਾ ਰੋਜ਼ ਹੀ ਕਰਾਂ, ਕਿਉਂਕਿ ਜੇ ਤੁਸੀਂ ਰੋਜ਼ ਵੀ ਇਹ ਵਾਲਾ ਫੇਸ਼ੀਅਲ ਕਰੋਗੇ ਨਾ ਤੇ ਤੁਹਾਡੀ ਸਕਿਨ ਦਾ ਕੋਈ ਵੀ ਨੁਕਸਾਨ ਨਹੀਂ ਹੋਣਾ, ਸਗੋਂ ਕਿ ਫਾਇਦਾ ਹੀ ਹੋਣਾ ਵਾ। ਤੇ ਤੁਸੀਂ ਜਿਹੜੇ ਪੰਦਰਾਂ ਦਿਨਾਂ 'ਚ ਹਫ਼ਤੇ 'ਚ ਪਾਰਲਰ ਤੋਂ ਜਾ ਕੇ ਫੇਸ਼ੀਅਲ ਕਰਾਉਂਦੇ ਆ ਨਾ, ਤੁਸੀਂ ਉਹਨੂੰ ਭੁੱਲ ਜਾਓਗੇ ਜਦੋਂ ਤੁਸੀਂ ਇਹ ਵਾਲਾ ਫੇਸ਼ੀਅਲ ਕਰ ਲਿਆ, ਕਿਉਂਕਿ ਇਹ ਫੇਸ਼ੀਅਲ ਇੰਨਾ ਵਧੀਆ, ਇੰਨਾ ਸੋਹਣਾ ਗਲੋ ਦਿੰਦਾ ਵਾ ਨਾ, ਪੁੱਛੋ ਹੀ ਕੁਛ ਨਾ। ਜਦੋਂ ਵੀ ਤੁਸੀਂ ਫ੍ਰੀ ਆ, ਸਭ ਤੋਂ ਜ਼ਿਆਦਾ ਤੁਸੀਂ ਫ੍ਰੀ ਕਦੋਂ ਹੁੰਦੇ ਆ? ਤੁਸੀਂ ਰਾਤ ਦੇ ਟਾਈਮ ਫ੍ਰੀ ਹੁੰਦੇ ਆ। ਇੱਕ ਵਾਰੀ ਇਹ ਵਾਲਾ ਫੇਸ਼ੀਅਲ ਜ਼ਰੂਰ ਕਰਿਆ ਕਰੋ, ਪੰਦਰਾਂ ਕੁ ਮਿੰਟ ਦੀ ਮਸਾਜ ਕਰਿਆ ਕਰੋ, ਚਿਹਰਾ ਦੇਖੋ ਕਿੰਨਾ ਖੂਬਸੂਰਤ ਲੱਗਦਾ ਤੇ ਕਿੰਨਾ ਸੋਹਣਾ ਤੁਹਾਡਾ ਸਕਿਨ ਗਲੋ ਕਰਦੀ। ਮੈਂ ਹੁਣ ਫੇਸ ਜਿਹੜਾ ਸਾਦੇ ਪਾਣੀ ਨਾਲ ਧੋ ਲਿਆ ਸੀ ਤੇ ਮੈਂ ਆਪਣੇ ਫੇਸ ਦੇ ਉੱਤੇ ਇੱਧਰ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪੂਰੇ ਫੇਸ ਤੇ ਜਿਹੜੀ ਆ ਕਰੀਮ ਲਗਾ ਲਾਂਗੇ, ਠੀਕ ਹੈ। ਪੂਰੇ ਫੇਸ ਤੇ ਮੈਂ ਚੰਗੀ ਤਰ੍ਹਾਂ ਲਗਾ ਲੈਣੀ ਆ।
ਕੋਈ ਜ਼ਰੂਰੀ ਨਹੀਂ ਹੈ ਕਿ ਮਤਲਬ ਵਾਲਾਂ ਤੇ ਲੱਗੂਗੀ, ਕੋਈ ਦਿੱਕਤ ਨਹੀਂ ਹੈ, ਜੇ ਲੱਗ ਵੀ ਜਾਊਗੀ ਤੇ ਕੋਈ ਗੱਲ ਨਹੀਂ। ਇਸ ਤਰ੍ਹਾਂ ਆਪਾਂ ਪੂਰੇ ਫੇਸ ਤੇ ਲਗਾਉਣ ਤੋਂ ਬਾਅਦ ਇਹਨੂੰ ਜਿਹੜੀ ਆ ਪੰਦਰਾਂ ਮਿੰਟ ਵਾਲੀ ਸਟੈਪ ਬਾਈ ਸਟੈਪ ਇਹਨੂੰ ਮਸਾਜ ਕਰਨੀ ਆ ਆਪਾਂ, ਠੀਕ ਹੈ। ਇੰਨੀ ਕੁ ਸਮੂਦੀ, ਇੰਨੀ ਕੁ ਸੋਹਣੀ ਸੌਫਟ ਕਰੀਮ ਬਣਦੀ ਆ ਨਾ ਕਿ ਤੁਹਾਡਾ ਹੱਥ ਜਿਹੜਾ ਆਪਣੇ ਆਪ ਹੀ ਜਿਹੜਾ ਆਪਣੇ ਫੇਸ ਤੇ ਚੱਲੂਗਾ। ਤੁਹਾਨੂੰ ਇਹਦੇ ਲਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਬਿਲਕੁਲ ਨਹੀਂ ਪੈਣੀ। ਸਿਰਫ ਪੰਦਰਾਂ ਵੀਹ ਮਿੰਟ ਆਪਣੇ ਚਿਹਰੇ ਨੂੰ ਤੇ ਉਹਦੀ ਥਕਾਵਟ ਜਿਹੜੀ ਆ, ਉਹਦੇ ਦੇ ਉੱਤੇ ਜਿਹੜੀ ਵੀ ਗੰਦਗੀ ਆ, ਸਾਰੀ ਜਿਹੜੀ ਆ ਉਹ ਬਾਹਰ ਹੋ ਜਾਊਗੀ। ਜਿੰਨੀ ਵੀ ਡੈਡ ਸਕਿਨ ਆ, ਸਾਰੀ ਖਤਮ ਹੋ ਕੇ ਨਵੀਂ ਜਿਹੜੀ ਸਕਿਨ ਆ ਤੁਹਾਡੀ, ਉਹ ਗਲੋ ਕਰਨ ਲੱਗ ਪਊਗੀ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹ ਵਾਲਾ ਫੇਸ਼ੀਅਲ ਜੇ ਤੁਸੀਂ ਬੈਠੇ ਬੈਠੇ ਰੋਜ਼ ਵੀ ਕਰ ਸਕਦੇ ਆ, ਤੇ ਦੇਖੋ ਤੁਸੀਂ ਕੁਛ ਹੀ ਦਿਨਾਂ 'ਚ ਦੇਖੋ ਤੁਹਾਡਾ ਚਿਹਰਾ ਕਿੰਨਾ ਸੋਹਣਾ, ਕਿੰਨਾ ਵਧੀਆ ਗਲੋ ਕਰਦਾ। ਤੁਸੀਂ ਰੋਜ਼ ਕਰੋ। ਜਿਨ੍ਹਾਂ ਦੇ ਕੋਲ ਘਰ ਵਿੱਚ ਪਾਊਡਰ ਦੁੱਧ ਨਹੀਂ ਹੁੰਦਾ, ਕਿਉਂਕਿ ਬਹੁਤ ਜਾਣਿਆਂ ਕੋਲ ਘੱਟ ਹੁੰਦਾ, ਉਹ ਇਹਨਾਂ ਇਹ ਪੰਜ ਰੁਪਏ ਦਾ, ਦਸ ਰੁਪਏ ਦਾ ਪਾਊਚ ਆ ਆ ਜਾਂਦਾ ਵਾ ਬਾਜ਼ਾਰ ਤੋਂ, ਹਰ ਦੁਕਾਨ ਤੇ ਮਿਲਦਾ ਵਾ। ਇਹਦੇ ਨਾਲ ਤੁਸੀਂ ਦੋ ਤੋਂ ਤਿੰਨ ਵਾਰ ਜਿਹੜਾ ਫੇਸ਼ੀਅਲ ਕਰ ਸਕਦੇ ਆ। ਮਾਤਰ ਮੈਨੂੰ ਲੱਗਦਾ ਮਸਾਂ ਦੋ ਕੁ ਰੁਪਏ ਤੁਹਾਡੇ ਲੱਗਣੇ ਆ, ਦੋ ਰੁਪਏ ਤੋਂ ਵੀ ਘੱਟ ਖਰਚਾ ਆਉਣਾ ਵਾ। ਦਹੀਂ ਤੇ ਹਰ ਘਰ ਵਿੱਚ ਹੁੰਦਾ ਵਾ। ਜਦੋਂ ਵੀ ਤੁਸੀਂ ਦਹੀਂ ਬਣਾਉਂਦੇ ਆ, ਦੋ ਚਮਚ ਆਪਣੇ ਸਾਈਡ ਤੇ ਕਰਕੇ ਰੱਖ ਲਓ, ਕਿਉਂਕਿ ਦਹੀਂ ਸਾਡੀ ਹਰ ਪ੍ਰੋਡਕਟ ਵਿੱਚ ਸਕਿਨ ਦੇ ਕੰਮ ਆਉਂਦਾ ਵਾ। ਦਹੀਂ ਦੇ ਨਾਲ ਅਸੀਂ ਬਹੁਤ ਚੀਜ਼ਾਂ ਕਰ ਸਕਦੇ ਹਾਂ। ਦੇਖੋ, ਹੁਣ ਮੈਂ ਕਰਦੀ ਮਸਾਜ, ਫਿਰ ਕਰਾਂਗੇ ਆਪਾਂ ਫੇਸ ਨੂੰ ਪਾਣੀ ਨਾਲ ਸਾਫ਼, ਫਿਰ ਤੁਹਾਨੂੰ ਦਿਖਾਉਂਦੇ ਇਹਦਾ ਗਲੋ। ਦੇਖੋ ਭਈ, ਇੱਕਦਮ ਸਾਦੇ ਪਾਣੀ ਨਾਲ ਮੈਂ ਆਪਣੇ ਮੂੰਹ ਨੂੰ ਕਰ ਲਿਆ ਸਾਫ਼। ਪੰਦਰਾਂ ਕੁ ਮਿੰਟ ਮੈਂ ਮਸਾਜ ਕੀਤੀ, ਬੜੀ ਸੋਹਣੀ ਵਧੀਆ ਇੱਕਦਮ ਪੰਦਰਾਂ ਮਿੰਟ ਦੀ ਮਸਾਜ ਜਿਹੜੀ ਆ, ਜਿੰਨੀ ਕੁ ਸਾਨੂੰ ਚਾਹੀਦੀ ਆ, ਇੱਕਦਮ ਠੀਕ ਠਾਕ ਸੀ। ਤੇ ਪੰਦਰਾਂ ਮਿੰਟ ਦੀ ਮਸਾਜ ਤੋਂ ਬਾਅਦ ਮੈਂ ਸਾਦੇ ਪਾਣੀ ਨਾਲ ਆਪਣੇ ਮੂੰਹ ਨੂੰ ਧੋ ਲਿਆ, ਤੁਸੀਂ ਦੇਖ ਸਕਦੇ ਜੇ। ਹੁਣ ਮੈਂ ਕੋਈ ਵੀ ਮੋਇਸਚਰਾਈਜ਼ਰ ਕਰੀਮ ਨਹੀਂ ਲਗਾਈ, ਕਿਉਂਕਿ ਆਪਾਂ ਪਹਿਲਾਂ ਹੀ ਇਹਦੇ ਵਿੱਚ ਜਿਹੜਾ ਵੈ ਥੋੜ੍ਹੀ ਜਿਹੀ ਵੈਸਲੀਨ ਜਿਹੜੀ ਮਿਕਸ ਕਰ ਲਈ ਸੀ। ਮੋਇਸਚਰਾਈਜ਼ਰ ਲਗਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ। ਸੋ ਘਰ ਵਿੱਚ ਹੀ ਤੁਸੀਂ ਇਹ ਜਿਹੜਾ ਕਦੇ ਵੀ ਕਿਸੇ ਪਾਰਟੀ ਫੰਕਸ਼ਨ 'ਚ ਜਾਣਾ ਹੋਵੇ ਤੇ ਅੱਧਾ ਘੰਟਾ ਪਹਿਲਾਂ ਇਹ ਤੁਸੀਂ ਵਾਲਾ ਫੇਸ਼ੀਅਲ ਕਰ ਲਓ ਤੇ ਦੇਖਿਓ ਤੁਹਾਨੂੰ ਕਦੇ ਵੀ ਪਾਰਲਰ ਜਾ ਕੇ ਫੇਸ਼ੀਅਲ ਕਰਾਉਣ ਦੀ ਜ਼ਰੂਰਤ ਨਹੀਂ ਪਊਗੀ। ਤੇ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਹੈ ਨਾ, ਦਿਨ ਬ ਦਿਨ ਜਿਹੜਾ ਬਿਲਕੁਲ ਬੜਾ ਵਧੀਆ ਗਲੋ ਵੀ ਕਰੂਗੀ ਤੇ ਕਿਸੇ ਵੀ ਤਰ੍ਹਾਂ ਦਾ ਤੁਹਾਡੀ ਸਕਿਨ ਤੇ ਸਾਈਡ ਇਫੈਕਟ ਵੀ ਨਹੀਂ ਹੋਊਗਾ ਕਿ ਤੁਸੀਂ ਕੋਈ ਬਾਹਰੀ ਪ੍ਰੋਡਕਟ ਲਾਇਆ ਤਾਂ ਤੁਹਾਨੂੰ ਕੋਈ ਸਾਈਡ ਇਫੈਕਟ ਹੁੰਦਾ। ਇਹਦੇ ਨਾਲ ਕੋਈ ਵੀ ਨੁਕਸਾਨ ਨਹੀਂ ਹੁੰਦਾ। ਇਹ ਬੜਾ ਵਧੀਆ ਫੇਸ਼ੀਅਲ ਹੈ। ਸੋ ਘਰ ਵਿੱਚ ਤੁਸੀਂ ਇਹ ਵਾਲਾ ਫੇਸ਼ੀਅਲ ਜ਼ਰੂਰ ਕਰਿਆ ਕਰੋ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।